ਨਸ਼ੀਲਾ ਪਾਊਡਰ ਤੇ ਡਰੱਗ ਮਨੀ ਸਮੇਤ 5 ਦੋਸ਼ੀ ਗ੍ਰਿਫਤਾਰ ਪੰਜਾਬ ਸਰਕਾਰ ਅਤੇ ਸੀਨੀਅਰ ਕਪਤਾਨ ਪੁਲਿਸ ਪਟਿਆਲਾ ਦੇ ਨਿਰਦੇਸ਼ਾਂ ਅਨੁਸਾਰ ਨਸ਼ਾ ਵਿਰੋਧੀ ਚਲਾਈ ਗਈ ਮੁਹਿੰਮ ਤਹਿਤ ਰਾਜਪੁਰਾ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਸ਼੍ਰੀ ਮਨਜੀਤ ਸਿੰਘ ਉਪ ਕਪਤਾਨ ਪੁਲਿਸ ਅਰਕਾ ਰਾਜਪੁਰਾ ਦੀ ਯੋਗ ਅਗਵਾਈ ਹੇਠ ਇੰਸਪੈਕਟਰ ਬਲਵਿੰਦਰ ਸਿੰਘ ਮੁਖ ਅਫਸਰ ਥਾਣਾ ਸਿਟੀ ਰਾਜਪੁਰਾ ਸਮੇਤ ਕਸਤੂਬਾ ਚੌਕ ਦੇ ਇੰਚਾਰਜ ਨਿਸ਼ਾਨ ਸਿੰਘ ਸਮੇਤ ਪੁਲਿਸ ਪਾਰਟੀ ਇਲਾਕਾ ਗਸ਼ਤ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਦੇ ਸਬੰਧ ਵਿੱਚ ਜਦੋਂ ਪੁਲਿਸ ਪਾਰਟੀ ਟੀ ਪੁਆਇੰਟ ਕੇ ਐਸ ਐਮ ਰੋਡ ਨੇੜੇ ਬਿਜਲੀ ਬੋਰਡ ਚੌਂਕ ਰਾਸਪੁਰਾ ਨਾਕਾ ਲਗਾ ਕੇ ਮੌਜੂਦ ਸੀ ਤਾਂ ਇੱਕ ਬਿਨਾ ਨੰਬਰੀ ਮੋਟਰਸਾਈਕਲ ਜਿਸ ਤੇ ਤਿੰਨ ਨੌਜਵਾਨ ਸਵਾਰ ਸਨ ਜਿਨ੍ਹਾਂ ਨੂੰ ਰੋਕ ਕੇ ਤਲਾਸ਼ੀ ਦੌਰਾਨ ਜਿਨ੍ਹਾਂ ਪਾਸੋਂ 550 ਗ੍ਰਾਮ ਨਸ਼ੀਲਾ ਪਾਊਡਰ ਅਤੇ ਉਸ ਦੇ ਪਿੱਛੇ ਬੈਠੇ ਨੌਜਵਾਨ ਪਾਸੋਂ 20000 ਰੁਪਏ ਅਤੇ ਮੋਟਰਸਾਈਕਲ ਚਾਲਕ ਪਾਸੋਂ 20000 ਰੁਪਏ ਡਰੱਗਮਨੀ ਬਰਾਮਦ ਹੋਈ ਜਿਨ੍ਹਾਂ ਨੂੰ ਕਾਬੂ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋਸ਼ੀਆਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਪੁਸ਼ਕਿਸ਼ ਦਰਮਿਆਨ ਉਨ੍ਹਾਂ ਨੇ ਅੱਗੇ ਵੀ ਆਪਣੇ ਕਨੈਕਸ਼ਨ ਦੱਸੇ। ਉਨ੍ਹਾਂ ਦੀ ਨਿਸ਼ਾਨਦੇਹੀ ਤੇ ਨੀਸ਼ਾ ਪਤਨੀ ਅਮਨ ਅਤੇ ਸੂਰਵੀ ਪਤਨੀ ਸ਼ਿਵਮ ਵਾਸੀਆਣਾ ਪੁਰਾਣੀ ਮਿਰਚ ਮੰਡੀ ਰਾਸਪੁਰਾ ਨੂੰ ਉਕਤ ਮੁਕਦਮਾ ਨਾਮਜ਼ਦ ਕੀਤਾ ਗਿਆ। ਜਿਨ੍ਹਾਂ ਨੂੰ ਨੇੜੇ ਪੁਰਾਣਾ ਕਿਲਾ ਰਾਜਪੁਰਾ ਪਾਸੋਂ ਗ੍ਰਿਫਤਾਰ ਕੀਤਾ ਜਿਨ੍ਹਾਂ ਦੀ ਤਲਾਸ਼ੀ ਕਰਨ ਤੇ ਦੋਸ਼ੀ ਨੀਸ਼ਾ ਪਾਸੋਂ 520 ਗ੍ਰਾਮ ਨਸ਼ੀਲਾ ਪਾਊਡਰ ਅਤੇ ਦੋਸ਼ੀ ਸੁਰਵੀ ਪਾਸੋਂ 292100 ਰੁਪਏ ਡਰੱਗ ਮਨੀ ਬਰਾਮਦ ਹੋਈ ਜਿਨ੍ਹਾਂ ਨੂੰ ਅਜਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ 2 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਜਤਿੰਦਰ ਲੱੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ ਤੈਨੂੰ 2025 ਨੂੰ ਮਾਨਯੋਗ ਐਸਐਸਪੀ ਸਾਹਿਬ ਤੇ ਹਦਾਇਤਾਂ ਦੇ ਅਨੁਸਾਰ ਤੇ ਸਰਕਾਰ ਦੇ ਨਿਰਦੇਸ਼ਾਂ ਦੇ ਅਨੁਸਾਰ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਦੇ ਵਿੱਚ ਅਸੀਂ ਇੱਕ ਨਾਕਾ ਲਾਇਆ ਸੀ ਨਾਕੇ ਦੇ ਦੌਰਾਨ ਅਸੀਂ ਤਿੰਨ ਬੰਦੇ ਫੜੇ ਜਿਸ ਦੇ ਵਿੱਚ ਗੁਲਸ਼ਨ ਕੁਮਾਰ ਵਿੱਕੀ ਤੇ ਸਕੰਦਰ ਗੁਲਸ਼ਨ ਕੁਮਾਰ ਮੋਟਰਸਾਈਕਲ ਚਲਾ ਰਿਹਾ ਸੀ ਤੇ ਵਿੱਕੀ ਪਿੱਛੇ ਬੈਠਾ ਸੀ ਉਹਦੇ ਪਿੱਛੇ ਬੈਠਾ ਸੀ ਸਕੰਦਰ ਜੇ ਵਿੱਕੀ ਦੇ ਕੋਲੋਂ 550 ਗ੍ਰਾਮ ਨਸ਼ੀਲਾ ਪਾਊਡਰ ਤੇ 20000 ਜਿਹੜੀ ਆ ਡਰਗ ਮਨੀ ਤੇ ਇਸੇ ਤਰ੍ਹਾਂ ਸਕੰਦਰ ਦੇ ਕੋਲੋਂ 20000 ਰੁਪਏ ਜਿਹੜਾ ਡਰਗ ਮਨੀ ਫੜੀ ਗਈ ਹੈ ਉਸ ਤੋਂ ਬਾਅਦ ਇਹਨਾਂ ਦੇ ਤੇ ਟੋਟਲ 40000 ਰਗਮਣੀ ਹੋਗੀ ਤੇ 550 50 ਗ੍ਰਾਮ ਹੋ ਗਿਆ ਨਸ਼ੀਲਾ ਪਾਊਡਰ ਇਸੇ ਦੀ ਪੁਛਕਿਸਤੇ ਦੌਰਾਨ 13 ਤਰੀਕ ਨੂੰ ਇੱਕ ਹੋਰ ਅਸੀਂ ਬੰਦੇ ਫੜਿਆ ਨੇ ਪੁਛਕਿਸਤੇ ਜਿਸ ਦੇ ਵਿੱਚ ਨੀਸ਼ਾ ਪਤਨੀ ਅਮਨ ਤੇ ਸੁਰਤੀ ਪਤਨੀ ਸ਼ਿਵਮ ਜਿਨ੍ਹਾਂ ਨੂੰ ਇਹਨਾਂ ਦੇ ਨਾਮਜ਼ਦ ਕੀਤਾ ਨਾਮਜ਼ਦ ਕਰਨ ਤੋਂ ਬਾਅਦ ਆ ਅਸੀਂ 13 ਤਰੀਕ ਨੂੰ ਫੜੇ ਨੇ 13 ਨੂੰ ਇਹਨਾਂ ਦੇ ਵਿੱਚੋਂ ਜਿਹੜੀ ਨੀਸ਼ਾ ਆ ਉਸ ਦੇ ਕੋਲੋਂ ਅਸੀਂ 520 ਗ੍ਰਾਮ ਜਿਹੜਾ ਨਸੀਲਾ ਪਾਊਡਰ ਹੈ ਤੇ ਜਿਹੜੀ ਸੁਰਬੀ ਹੈ ਉਸ ਦੇ ਕੋਲੋਂ 292100 ਰੁਪਏ ਆ ਜਿਹੜੀ ਹੈ ਡਰਗ ਮੰਨੀ ਫੜੀ ਤੇ ਅੱਗੇ ਇਹਦਾ ਦੋ ਦਿਨ ਦਾ ਅਸੀਂ ਪੁਲਸ ਰਿਪੋਰਟ ਹਾਸਲ ਕਰ ਲਿਆ ਜੋ ਵੀ ਅੱਗੇ ਤਪਤੀ ਸਾਡੀ ਜਾਰੀ ਹੈ ਅੱਗੇ ਜੋ ਵੀ ਹੋਏਗਾ ਉਹ ਇਸ ਤਰੀਕਾ ਦੌਰਾਨ ਕਿੰਨੇ ਫੜੇ ਗਏ ਇਹਨਾਂ ਦੇ ਕੋਲੋਂ ਟੋਟਲ ਪੰਜ ਬੰਦੇ ਫੜੇ ਗਏ ਆਪਣੇ ਕੋਲ ਤਿੰਨ ਜੈਂਟਸ ਦੋ ਲੇਡੀਜ਼ ਇਹਨਾਂ ਦੇ ਕੋਲੋਂ 1 ਕਿਲੋ 70 ਗ੍ਰਾਮ ਨਸੀਲਾ ਪਾਊਡਰ ਤੇ 332100 ਰੁਪਏ ਡਰਗ ਬਣੀ ਕਿਤੋਂ ਦੇ ਰਹੇ ਜੀ ਆ ਰਾਜਪੁਰਗਰਿਆਂ ਵਾਲੇ ਇਹਨਾਂ ਦਾ ਕੋਈ ਪੁਰਾਣਾ ਬੈਕਗਰਾਉਂਡ ਕਰਾਇਮ ਇਹਨਾਂ ਦੇ ਪਹਿਲਾਂ ਬਹੁਤ ਹੀ ਜ਼ਿਆਦਾ ਪਰਚੇ ਦਰਜ ਨੇ ਐਨਡੀਪੀਆ ਸੈਕਟਰ ਦੇ ਵੀ ਨੇ ਤੇ ਚੋਰੀ ਦੇ ਸਰ ਇਹ ਆਪ ਵੀ ਨਸ਼ੇਦਾਰੀ ਨੇ ਨਸ਼ਾ ਸਪਲਾਈਰ ਹੈ ਕੀ ਹੈ ਇਸ ਦੇ ਬਾਰੇ ਤਫਤੀਸ਼ ਜਾਰੀ ਹੈ ਜੀ ਬਾਕੀ ਜੋ ਜਿਸ ਤਰ੍ਹਾਂ ਹੋਊਗਾ ਉਦੋਂ ਤੁਹਾਨੂੰ ਦੱਸਿਆ ਜਾਊਗਾ ਜਿਵੇਂ ਪੁਲਿਸ ਸਰਮਾਨ ਮਿਲਿਆ ਉਹਦੇ ਵਿੱਚ ਕੁਝ ਹੋਰ ਥੋੜ੍ਹਾ ਜਿਹੜਾ ਪੁਲਿਸ ਸਰਮਾਨ ਮਿਲਿਆ ਸੀ ਉਹ ਉਸ ਦੇ ਵਿੱਚ ਅਸੀਂ ਦੁਬਾਰਾ ਜਿਹੜਾ ਪੁਲਿਸ ਸਰਮਾਨ ਉਹਦੇ ਵਿੱਚ ਜਿਹੜੇ ਨੀਸ਼ਾ ਤੇ ਸੁਰਬੀ ਨੂੰ ਪੜਿਆ ਸੀ ਉਹਦੇ ਵਿੱਚੋਂ ਆਪਣਾ 520 ਗ੍ਰਾਮ ਇਨਾਂ ਦੇ ਜਰੀਏ ਅਸੀਂ ਅੱਗੇ ਚੱਲ ਰਹੇ ਹਾਂ ਹੁਣ ਸਾਡੀ ਤਪਤੀ ਜਾਰੀ ਹੈ ਅੱਗੇ ਜਿਹੜੇ ਵੀ ਫੜੇ ਜਾਣਗੇ ਉਹਨਾਂ ਬਾਰਤੋਂ ਦੱਸੇ ਜੀ ਠੀਕ ਹੈ